ਆਖਿਆ ਗੋਬਿੰਦ ਮਰੀ ਗਿੰਦ ਨੇ, ਧਰਮ ਦੀ ਬਾਪੂ ਜਿੰਦ ਨੇ, ਏਦਾਂ ਨਹੀਂ ਬਚਣਾ ਹਿੰਦ ਨੇ, ਰਹਿਣਾ ਦਿਨ ਚਾਰ ਨਹੀਂ, ਸੀਸ ਬਿਨ ਖੁੰਡੀ ਹੋਣੀ, ਜ਼ੁਲਮੀ ਤਲਵਾਰ ਨਹੀਂ, ਕੁਰਬਾਨੀ ਬਿਨਾ ਖੁੰਡੀ ਹੋਣੀ।
ਓ ਹੋ ਗਿਆ ਪ੍ਰਧਾਨ ਪਾਪ ਦੀ ਦੁਨੀਆ ਦੇ ਵਿੱਚ ਬਾਪ ਦੀ, ਆਗੂ ਬਣ ਬਣੋ ਆਪ ਦੀ, ਓਏ ਆਗੂ ਹੁਣ ਬਣੋ ਆਪ ਦੀ। ਕੌਮ ਇਸ ਢਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਦੀ।
ਤੁਹਾਡੇ ਬਿਨਾ ਹੋਰ ਕਿਹੜਾ ਤਾਰੂਗਾ ਡੁੱਬਦਾ ਬੇੜਾ, ਉੱਜੜਦਾ ਜਾਂਦਾ ਖੇੜਾ ਜ਼ਿੰਦਗੀ ਦੇ ਬਾਗਾਂ ਦਾ, ਲੁੱਟੀ ਦਾ ਰੋਜ਼ ਹੁਸਨ ਹੈ ਸੱਜਰੇ ਸੁਹਾਗਾਂ ਦਾ, ਲੁੱਟੀ ਦਾ ਰੋਜ਼ ਹੁਸਨ ਹੈ।
ਇਹਨਾਂ ਦਾ ਧਰਮ ਬਚਾਓ, ਆਪ ਦਾ ਸੀਸ ਕਟਾਓ, ਆਵੀ ਦੇ ਵਿੱਚੋਂ ਬਚਾਓ, ਬੱਚੇ ਜਾਂ ਬਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਜੀ।
ਜਿਹੜੇ ਸਰਮਾਇਆਦਾਰੀ ਉਹ ਕਰ ਗਏ ਗਦਾਰੀ, ਜਿਹੜੇ ਸਰਮਾਇਆਦਾਰੀ ਉਹ ਕਰ ਗਏ ਗਦਾਰੀ, ਕੌਮ ਦੀ ਕਦੋਂ ਉਸਾਰੀ ਇਹਨਾਂ ਨੇ ਕੀਤੀ ਏ, ਭਰ ਕੇ ਤੇ ਛੰਨੇ ਰਤ ਲੋਕਾਂ ਦੀ ਪੀਤੀ ਏ, ਭਰ ਕੇ ਤੇ ਛੰਨੇ ਰਤ।
ਓਏ ਹਿੰਦੂਆਂ ਹਿੰਦੂਆਂ ਦਾ ਪਕੜ ਹਜੂਮ, ਮਾਰੀ ਦੇ ਨਿਤ ਮਜਲੂਮ, ਬੇਗੁਨਾਹਾਂ ਦਾ ਖੂਨ ਵਗਦਾ ਸਿਰ ਛਿੱਲੀ ਦੇ, ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਦੀ।
ਧਰਮ ਦੇ ਠੇਕੇਦਾਰ ਉਹ ਵੀ ਬਣ ਗਏ ਗਦਾਰ, ਸ਼ਰ੍ਹਾ ਦਾ ਸੁਣ ਪ੍ਰਚਾਰ, ਦੇਵਤੇ ਲੁਕ ਗਏ ਜੀ। ਰਾਜੇ ਮਹਾਰਾਜੇ ਅੱਗੇ ਦੀਨ ਦੇ ਝੁਕ ਗਏ ਜੀ, ਰਾਜੇ ਮਹਾਰਾਜੇ ਅੱਗੇ।
ਓ ਬਾਡੀ ਸਿਰ ਧੜ ਦੀ ਲਾ ਕੇ, ਜੀਵਨ ਦੀ ਜੋਤ ਬੁਝਾ ਕੇ, ਸ਼ਰ੍ਹਾ ਦੀ ਤੇਗ ਨੂੰ ਜਾ ਕੇ ਟੰਗੋ ਨਾਲ ਕਿੱਲੀ ਦੇ, ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਦੀ।
ਸਾਧ ਫੜ ਛੱਡੇ ਦੋਸ਼ੀ, ਸਾਧ ਫੜ ਛੱਡੇ ਦੋਸ਼ੀ, ਮਰਦੀ ਜਨਤਾ ਬੇਦੋਸ਼ੀ, ਹੁੰਦੀ ਅਜ਼ਮਤ ਫਰੋਸ਼ੀ। ਐਕਟ ਸ਼ਰਾ ਰੂਲ ਦੇ ਹੋ ਗਏ ਮਤਹਿਤ ਲੋਕੀ, ਨਬੀ ਰਸੂਲ ਦੇ ਹੋ ਗਏ ਮਤਹਿਤ ਲੋਕੀ।
ਓ ਨਾਗਾਂ ਦੇ ਸਿਰ ਤੋਂ ਮਣੀਆਂ, ਨਾਗਾਂ ਦੇ ਸਿਰ ਤੋਂ ਮਣੀਆਂ, ਦੰਦਾਂ ਦੀਆਂ ਲੱਥਣ ਤਣੀਆਂ, ਉਹ ਮਾਰੀ ਦੇ ਬਾਹਮਣ ਬਣੀਆਂ, ਰੋਡ ਸਿਰ ਛਿੱਲੀ ਦੇ, ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਦੀ।
ਓ ਦੇਵਤਿਆਂ ਦੇਵਤਿਆਂ ਮੁਖ ਛੁਪਾ ਲੈ, ਦੇਵਤਿਆਂ ਮੁਖ ਛੁਪਾ ਲੈ, ਢਹਿੰਦੇ ਨਿਤ ਮੰਦਰ ਸ਼ਿਵਾਲੇ, ਮੁਕਤੀ ਦੀ ਸ਼ਕਲ ਬਣਾ ਲੈ। ਤੇਗ ਜਰਵਾਣਿਆਂ ਦੀ ਆਪੋ ਵਿੱਚ ਲੱਗੀ ਟੱਕਰ, ਬਾਹਮਣ ਮੌਲਾਨਾ ਦੀ ਆਪਸ ਵਿੱਚ ਲੱਗ ਗਈ ਟੱਕਰ।
ਓ ਛਾਤੀ ਵਿੱਚ ਨੇਜਾ ਚੁੱਭ ਗਿਆ, ਡਰਦਾ ਕਿਤੇ ਧਰਮ ਡੁੱਬ ਗਿਆ, ਹਿੰਦੂਆਂ ਦਾ ਮਜ਼ਹਬ ਖੁੱਭ ਗਿਆ, ਕਹਾਣੀ ਵਿੱਚ ਗਿੱਲੀ ਦੇ, ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਦੀ।
ਹਿੰਦੂਆਂ ਸਿਰ ਮੌਤ ਕੜਕਦੀ, ਰਹਿੰਦੀ ਤਲਵਾਰ ਖੜਕਦੀ, ਸ਼ਰਾ ਦੀ ਅੱਗ ਭੜਕਦੀ, ਖਾ ਕੇ ਉਬਾਲਿਆਂ ਨੂੰ। ਭਾਰਤ ਦੇ ਸੋਲ ਬਦਨ ਤੇ ਪਾ ਗਈ ਉਹ ਛਾਲਿਆਂ ਨੂੰ, ਭਾਰਤ ਦੇ ਸੋਲ ਬਦਨ ਤੇ।
ਆ ਹਿੰਦੂਆਂ ਦਾ ਪਕੜ ਹਜੂਮ, ਹੋ ਹੋ ਹੋ, ਹਿੰਦੂਆਂ ਦਾ ਪਕੜ ਹਜੂਮ, ਮਾਰੀ ਦੇ ਨਿਤ ਮਜਲੂਮ, ਬੇਗੁਨਾਹਾਂ ਦਾ ਖੂਨ ਵਗਦਾ ਸਿਰ ਛਿੱਲੀ ਦੇ। ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਦੀ।
ਕਹਿੰਦਾ ਹੈ ਡੈਪੂਟੇਸ਼ਨ ਪਾਸ ਕਰੋ ਰੈਜ਼ੂਲੇਸ਼ਨ, ਜਨਤਾ ਨੂੰ ਕਰੋ ਇੰਜੈਕਸ਼ਨ, ਜੀਵਨ ਦਿਓ ਮੁਰਦੀ ਨੂੰ। ਰੱਖ ਲੋ ਖਾਂ ਹਿੰਦ ਨਮਾਣੀ ਨਰਕਾਂ ਵੱਲ ਤੁਰਦੀ ਨੂੰ, ਰੱਖ ਲੋ ਖਾਂ ਹਿੰਦ ਨਮਾਣੀ।
ਓ ਕਰਤਾਰ ਸਿਆਂ ਕਥਾ ਨੂੰ ਪੜ੍ਹ ਕੇ, ਭੇਡ ਦੀ ਪੂਛ ਫੜ ਕੇ,
ਕਾਗਜ਼ ਦੇ ਬੇਰ ਚਰਕੇ
ਸਾਗਰ ਨੀ ਠਿੱਲੀ ਦੇ,
ਦੇ ਦਿਓ ਬਲੀ ਸੀਸ ਦੀ,
ਓ ਜਾ ਕੇ ਵਿੱਚ ਦਿੱਲੀ ਦੇ,
ਦੇ ਦਿਓ ਕੁਰਬਾਨੀ ਪਿਤਾ ਦੀ,
ਓ ਜਾ ਕੇ ਵਿੱਚ ਦਿੱਲੀ ਦੇ
ਦੇ ਦਿਓ ਬਲੀ ਸੀਸ ਦੀ।
ਸੀਸ ਦੀ।